ਹਾਂਜੀ ਮਾਤਾ ਜੀ, ਕੀ ਨਾਂ ਹੈ ਤੁਹਾਡਾ? ਅੱਜ ਡੀਸੀ ਦਫ਼ਤਰ ਦੇ ਵਿੱਚ ਕਿਵੇਂ ਪਹੁੰਚੇ ਹੋ?
ਮੇਰਾ ਨਾਮ ਹਰਭਜਨ ਕੌਰ ਹੈ ਜੀ। ਮੈਂ ਡੀਸੀ ਦਫ਼ਤਰ ਪਹੁੰਚੀ ਹਾਂ। ਮੇਰੇ ਗਲੀਆਂ ਤੋਂ, ਮੇਰੇ ਹੀਰਾਬਾਗ ਦੇ ਵਿੱਚ ਕਾਰ ਸੇਵਾ ਬਾਬਾ ਅਮਰੀਕ ਸਿੰਘ ਡੇਰਾ, ਉਹਨਾਂ ਨੇ ਮੇਰੇ ਘਰ ਦਾ ਰਸਤਾ ਤੇ ਗਲੀਆਂ ਸਾਰੀਆਂ ਪੱਟ ਦਿੱਤੀਆਂ ਨੇ। ਸੀਵਰੇਜ ਵੀ ਬੰਦ ਕਰਤਾ, ਪਾਣੀ ਵੀ ਬੰਦ ਕਰਤਾ, ਸਾਨੂੰ ਲਾਈਟਾਂ ਸਾਡੀਆਂ ਤਾਰਾਂ ਵੀ ਤੋੜ ਦਿੱਤੀਆਂ। ਅਸੀਂ ਬਹੁਤ ਦੁਖੀ ਹੋਏ ਪਏ ਹਾਂ। ਸਾਰੇ 20 ਘਰ ਨੇ ਸਾਡੇ, ਜਿਨ੍ਹਾਂ ਨੂੰ ਕੋਈ ਰਸਤਾ ਨਹੀਂ। ਅਸੀਂ ਉੱਪਰੋਂ ਦੀ ਜਾ ਰਹੇ ਹਾਂ, ਕਦੇ ਕਿਸੇ ਦੇ ਪਲਾਟ ਤੋਂ, ਕਦੇ ਕਿਸੇ ਦੇ ਪਲਾਟ।
ਕਿੰਨੇ ਪਰਿਵਾਰ ਨੇ?
ਅਸੀਂ 15 ਘਰ ਹਾਂ ਜੀ। ਖਾਲੀ ਪਲਾਟ ਦੇ ਵਿੱਚ ਚਾਰ ਪੰਜ ਬਾਕੀ ਘਰ ਨੇ, ਜਿਨ੍ਹਾਂ ਨੂੰ ਕੋਈ ਵੀ ਰਸਤਾ ਨਹੀਂ ਛੱਡਿਆ ਇਹਨਾਂ ਨੇ। 20 ਫੁੱਟੀ ਸੜਕ ਸਾਡੇ ਘਰਾਂ ਨੂੰ ਜਾਂਦੀ ਸੀ, 24 ਫੁੱਟ ਨਦੀ ਨੂੰ ਲੱਗਦੀ ਹੈ।
ਕੀ ਕੋਈ ਅਦਾਲਤੀ ਮਾਮਲਾ ਕੋਈ?
ਨਹੀਂ ਜੀ, ਕੋਈ ਸਾਨੂੰ ਕੋਈ ਨੋਟਿਸ ਨਹੀਂ, ਕੋਈ ਸਾਨੂੰ ਪਤਾ ਨਹੀਂ ਜੀ ਕੀ ਮਾਮਲਾ ਕੀ, ਕੁਛ ਮਾਮਲਾ ਦੱਸਿਆ ਹੀ ਨਹੀਂ ਜੀ ਸਾਨੂੰ। ਇੱਕ ਐਮਸੀਏ ਲਾਲਕਾ, ਉਹਨੇ ਪਲਾਟ ਵੇਚਿਆ, ਆਪਣਾ ਮਕਾਨ ਵੇਚਿਆ ਉਹਨੇ, ਉਹ ਨਾਲ ਹੀ ਪਾਰਕ ਵੀ ਦੇ ਗਿਆ, ਸੜਕਾਂ ਵੀ ਦੇ ਗਿਆ, ਪਤਾ ਨਹੀਂ ਕੀ ਕੁਛ ਕਰ ਗਿਆ, ਸਾਨੂੰ ਕੁਛ ਨਹੀਂ ਪਤਾ ਇਸ ਗੱਲ ਦਾ।
ਤੇ ਹੁਣ ਕੀ ਮੰਗ ਕਰ ਰਹੇ ਹੋ ਡੀਸੀ ਸਾਹਿਬ ਤੋਂ?
ਅਸੀਂ ਮੰਗ ਕਰ ਰਹੇ ਹਾਂ ਜੀ ਸਾਡਾ ਰਸਤਾ ਖੁਲ੍ਹਾਇਆ ਜਾਵੇ, ਸਾਡਾ ਸੀਵਰੇਜ ਪਾਣੀ ਚਾਲੂ ਕੀਤਾ ਜਾਵੇ, ਸਾਨੂੰ ਰਸਤਾ ਦਿੱਤਾ ਜਾਵੇ।